ਔਰ ਆਹ ਜਿਹੜੀ ਤਾਰ ਆ, ਇਹ ਖੂਨੀ ਤਾਰ ਆ, ਜਰਾ ਇਹਨੂੰ ਦੇਖ ਲਓ। ਇਸ ਤਾਰ ਨੇ ਤਿੰਨ ਬੇਕਸੂਰ ਮੱਝਾਂ ਦੀ, ਤਿੰਨ ਪਸ਼ੂਆਂ ਦੀ ਜਾਨ ਲਈ ਹੈ। ਔਰ ਇਹ ਤਾਰ ਜਿਹੜੀ ਹੈ, ਦੱਸਿਆ ਜਾ ਰਿਹਾ ਕਿ ਇਹ ਜਿਹੜੀ ਮੌਤ ਵਾਲੀ ਤਾਰ ਆ, ਇਹਨੂੰ ਸਰਦੀਆਂ ਦੇ ਆਸ-ਪਾਸ, ਹੁਣ ਤਾਂ ਗਰਮੀਆਂ ਵੀ ਐਨ ਸਿਖਰ ਤੇ ਆ।
ਟੁੱਟ ਗਏ ਸੀ, ਬਿਜਲੀ ਵਾਲੇ ਇੱਥੇ ਲਪੇਟ ਕੇ ਚੱਲ ਗਏ, ਮੁੜ ਕੇ ਮੁਰੰਮਤ ਕੀਤੀ ਨੀ ਉਹਨਾਂ ਨੇ।
ਤੁਸੀਂ ਕਿਹਾ ਨਹੀਂ ਉਹਨਾਂ ਨੂੰ ਕਿ ਪੂਰੀ ਮੁਰੰਮਤ ਕਰਕੇ ਜਾਓ, ਬੰਨ੍ਹ ਕੇ ਜਾਓ, ਵੀ ਬੱਚੇ ਆ, ਬਜ਼ੁਰਗ ਨੇ, ਨੌਜਵਾਨ ਵੀ ਆ?
ਮੁੜ ਕੇ ਆਏ ਨਹੀਂ ਜੀ, ਇੱਧਰ ਦੇਖਿਆ ਨਹੀਂ ਉਹਨਾਂ ਨੇ। ਅਸੀਂ ਹੈ ਨਹੀਂ ਸੀਗੇ ਘਰ, ਇੱਥੇ ਖੰਭੇ ਨਾਲ ਲਪੇਟ ਕੇ ਚੱਲ ਗਏ।
ਉਹ ਜਦੋਂ ਫਿਰ ਤੁਸੀਂ ਮੱਝ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਚੱਕਣ ਦੀ, ਤੁਹਾਨੂੰ ਵੀ ਝਟਕਾ ਵੱਜਾ?
ਝਟਕਾ ਵੱਜਿਆ ਜੀ ਮੈਨੂੰ, ਮੈਂ ਭੱਜ ਕੇ ਜਾ ਕੇ ਪਲਾਸ ਲੈ ਕੇ ਇੱਥੋਂ ਤਾਰ ਕੱਟੀ ਆ, ਪਰ ਮਾਂ।
ਫੇਰ ਤੁਹਾਡੇ ਸਮਝ ਪਿਆ ਕਿ ਕਾਰਨ ਕੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਸ਼ੂ ਤਾਂ ਬਚੇ ਆ ਭਾਜੀ, ਹੋਰ ਵੀ ਪਸ਼ੂ ਸੀਗੇ।
ਅੱਛਾ, ਹੋਰ
ਹਾਂਜੀ, ਹੋਰ ਵੀ ਪਸ਼ੂ ਸੀਗੇ।
ਪਸ਼ੂ ਸਾਰੇ ਸੀਗੇ ਜੀ, 40-50 ਡੰਗਰ ਸੀ ਜਿੱਦਾਂ।
ਇਹ ਤਾਰ ਕੱਟੀ ਆ, ਉਹ ਪਸ਼ੂ ਬਚ ਗਏ ਆ, ਆਹ ਪਸ਼ੂ ਤਿੰਨ ਮਰ ਗਏ। 40-50 ਡੰਗਰ ਲੰਘੇ ਜੀ ਇੱਥੋਂ। ਹਾਂਜੀ, ਆਹ ਤਾਰ ਸਾਰੀ ਖੇਤਾਂ ਦੇ ਆਲੇ ਦੁਆਲੇ ਬਾੜ ਕੀਤੀ
ਉਹ ਬਾਅਦ ਚ ਲੰਘੇ, ਪਹਿਲਾਂ ਲੰਘ ਗਏ ਸੀ।
ਨਹੀਂ, ਤੁਹਾਨੂੰ ਪਹਿਲਾਂ ਤਾਂ ਸਮਝ ਨਹੀਂ ਲੱਗੀ ਹੋਣੀ ਕਿ ਚੱਕਰ ਕੀ ਪਿਆ।
ਹੋਈ ਆ।
ਜਦੋਂ ਤੁਹਾਨੂੰ ਆਪ ਝਟਕਾ ਵੱਜਿਆ ਫੇਰ ਪਤਾ ਲੱਗਾ।
ਨਹੀਂ ਨਹੀਂ ਜੀ, ਮੈਨੂੰ ਝਟਕਾ ਲੱਗਾ ਫੇਰ ਪਤਾ ਲੱਗਾ ਜੀ।
ਇਹ ਤਾਂ ਨੁਕਸਾਨ ਵੱਡਾ ਹੋ ਜਾਣਾ ਸੀ।
ਭਾਜੀ, ਮੈਂ ਖੁਦ ਲੰਘ ਕੇ ਆਇਆ ਤਾਰਾ ਦੇਖ ਕੇ ਇਕੱਠ ਇਹਨਾਂ ਦਾ।
ਉਦੋਂ ਬਿਜਲੀ ਨਹੀਂ ਹੋਣੀ,
ਨਾ, ਬਿਜਲੀ ਹੈਗੀ ਸੀ, ਮੈਂ ਉੱਪਰੋਂ ਟੱਪ ਕੇ ਆ ਗਿਆ।
ਖੇਤੀ ਕੀਤੀ ਹੋਈ ਸੀਗੀ, ਉਹਦਾ ਪਤਾ ਨਹੀਂ ਬੰਦਾ ਹੋਇਆ ਧਿਆਨ ਨਹੀਂ।
ਇਹਨੇ ਧਿਆਨ ਨਹੀਂ ਕੀਤਾ ਜਾਣੀ ਨਾ ਟੱਚ ਨਹੀਂ ਹੋਇਆ।
ਜੇ ਤੁਹਾਡਾ ਹੱਥ ਲੱਗ ਜਾਂਦਾ ਤਾਂ ਔਖਾ ਹੋ ਜਾਣਾ ਸੀ ਕੰਮ।
ਫਿਰ ਮੈਂ ਵੀ ਜਾਂਦਾ ਲੱਗਣਾ ਸੀ ਜੀ।
ਕਰੰਟ ਹੋਣਾ ਹੀ ਹਲੇ।
ਹਾਂਜੀ, ਉੱਪਰ ਦਾ ਕਰੰਟ ਹੈਗਾ ਜੀ।
ਇਹ ਕਰੰਟ ਇੱਥੇ ਹੈਗਾ ਜੀ,
ਉਹ ਜਿਹੜੀ ਲਮਕਦੀ ਉਹ 'ਚ ਵੀ ਹੋਣਾ ਆ।
ਉਹ 'ਚ ਵੀ ਹੈਗਾ ਕਰੰਟ, ਉਹਦੇ ਵਿੱਚ ਵੀ ਕਰੰਟ ਹੈਗਾ, ਇਹ 'ਚ ਵੀ ਕਰੰਟ ਹੈਗਾ। ਇਹਦਾ ਸਾਈਡਾਂ ਤੋਂ ਤਾਰਾਂ ਕੱਟੀਆਂ ਗਈਆਂ ਆ, ਇਹਦੇ ਵਿੱਚ ਕਰੰਟ ਹਜੇ ਵੀ ਹੈਗਾ ਆ, ਜਿਹੜੀ ਆਹ ਕੁੰਡੀ ਮਾਰ ਕੇ ਬੰਨੀ ਹੋਆ ਬਿਜਲੀ ਵਾਲੇ ਨੇ।
ਬਿਜਲੀ ਵਾਲੇ ਨੂੰ ਘੰਟਾ ਹੋ ਗਿਆ ਫੋਨ ਕੀਤਿਆਂ ਨੂੰ, ਬਿਜਲੀ ਵਾਲਾ ਕੋਈ ਨਹੀਂ ਆਇਆ ਜੀ।
ਉਹ ਸਰਦੀਆਂ ਤੋਂ ਬਾਅਦ ਹੀ ਨਹੀਂ ਕਹਿੰਦੇ ਆਏ। ਤਾਂ ਜ਼ਿੰਮੇਵਾਰੀ ਕਿਹਦੀ ਆ?
ਆਏ ਨਹੀਂ ਹੈਗੇ ਜੀ।
ਨਹੀਂ ਜੀ, ਲਾਪਰਵਾਹੀ ਹੈ ਜੀ, ਲਾਪਰਵਾਹੀ, ਬਿਲਕੁਲ ਲਾਪਰਵਾਹੀ ਹੈ ਜੀ ਇਹ।
ਲਾਪਰਵਾਹੀ ਹੈ ਤਾਂ ਨਲਾਇਕੀ ਆ? ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਸੰਤ ਨਗਰ ਵਿਖੇ ਮੌਜੂਦ ਹਾਂ ਔਰ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਡੇ ਸਾਹਮਣੇ ਆ ਰਹੀ ਹੈ ਜੀ। ਔਰ ਆਹ ਜਿਹੜੀ ਤਾਰ ਆ, ਇਹ ਖੂਨੀ ਤਾਰ ਆ, ਜਰਾ ਇਹਨੂੰ ਦੇਖ ਲਓ। ਇਸ ਤਾਰ ਨੇ ਤਿੰਨ ਬੇਕਸੂਰ ਮੱਝਾਂ ਦੀ, ਤਿੰਨ ਪਸ਼ੂਆਂ ਦੀ ਜਾਨ ਲਈ ਹੈ। ਔਰ ਇਹ ਤਾਰ ਜਿਹੜੀ ਹੈ, ਦੱਸਿਆ ਜਾ ਰਿਹਾ ਕਿ ਇਹ ਜਿਹੜੀ ਮੌਤ ਵਾਲੀ ਤਾਰ ਆ, ਇਹਨੂੰ ਸਰਦੀਆਂ ਦੇ ਆਸ-ਪਾਸ, ਹੁਣ ਤਾਂ ਗਰਮੀਆਂ ਵੀ ਐਨ ਸਿਖਰ ਤੇ ਆ, ਸਰਦੀਆਂ ਦੇ ਆਸ-ਪਾਸ ਬਿਜਲੀ ਮੁਲਾਜ਼ਮ ਆਉਂਦੇ ਆ ਇੱਥੇ, ਕਹਿੰਦੇ ਬੰਨ੍ਹ ਕੇ ਚਲੇ ਜਾਂਦੇ, ਮੁਰੰਮਤ ਚੰਗੀ ਤਰ੍ਹਾਂ ਨਹੀਂ ਕੀਤੀ ਜਾਂਦੀ। ਔਰ ਇਹਦੇ ਆਲੇ ਦੁਆਲੇ ਆ ਕੰਡਿਆਲੀ ਬਾਊਂਡਰੀ ਕੀਤੀ ਜਾਂਦੀ ਹੈ ਔਰ ਕਰੰਟ ਪੂਰਾ ਇਹਦੇ ਵਿੱਚ ਦੌੜ ਜਾਂਦਾ। ਅਮੂਮਨ ਕਹਿੰਦੇ ਕਰੰਟ ਆਉਂਦਾ ਨਹੀਂ, ਬਿਜਲੀ ਆਉਂਦੀ ਨਹੀਂ। ਅੱਜ ਜਦੋਂ ਆਈ ਹੈ ਤੇ ਉਧਰ ਦਿਖਾਈ ਵੀਰੇ ਜਰਾ, ਉਹ ਤਿੰਨ ਬੇਕਸੂਰ ਜਿਹੜੇ ਪਸ਼ੂ ਆ, ਇਹ ਤਾਰ ਦੇ ਸੰਪਰਕ 'ਚ ਆਉਂਦੇ ਆ, ਜਿਸ ਤੋਂ ਬਾਅਦ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹੁਣ ਵੱਡੇ ਸਵਾਲ ਇਹ ਨੇ ਕਿ ਇਹਨਾਂ ਦਾ ਮੁਆਵਜ਼ਾ ਕੌਣ ਦੇਵੇਗਾ, ਇਹਨਾਂ ਦੀ ਗਲਤੀ ਕੀ ਆ ਆਮ ਲੋਕਾਂ ਦੀ? ਹੁਣ ਇਹ ਤਾਰ ਦੀ ਮੁਰੰਮਤ ਕਿਹਨੇ ਕਰਨੀ ਹੈ? ਜਿਹਨਾਂ ਦੀ ਜ਼ਿੰਮੇਵਾਰੀਆਂ ਮੁਰੰਮਤ ਤਾਂ ਉਹਨਾਂ ਨੇ ਕਰਨੀ ਹੈ। ਔਰ ਇੱਕਦਮ ਹੀ ਮੌਕੇ ਤੇ ਹੀ ਦੱਸਿਆ ਜਾ ਰਿਹਾ ਕਿ ਜਿਹੜੇ ਤਿੰਨ ਪਸ਼ੂ ਉਹਨਾਂ ਦੀ ਮੌਤ ਹੋ ਜਾਂਦੀ। ਪਰਲੇ ਪਾਸੇ ਔਰਤਾਂ ਵਿਰਲਾਪ ਕਰ ਰਹੀਆਂ ਔਰ ਇੱਧਰਲੇ ਪਾਸੇ ਜਿਹੜੇ ਇਹ ਭਰਾ ਖੜੇ ਨੇ, ਇਹ ਬੇਬਸ ਨੇ। ਇਹ ਕਹਿੰਦੇ ਕਿ ਜਵਾਬਦੇਹ ਕੌਣ ਹੈ, ਸਵਾਲ ਕਿਹਨੂੰ ਪੁੱਛੀਏ? ਇਹ ਤੁਹਾਡੀਆਂ ਦੀ ਸ਼ਰੀਫ ਕਿੱਥੇ ਆ?
ਆਹ ਦੀ ਸ਼ਰੀਫ।
ਅਜੇ ਮੂਹਰੇ ਆ।
ਇਹ ਸ਼ਰੀਫ ਨਾਲ ਬੇਇਨਸਾਫੀ ਹੋਈ ਹੈ ਇੱਕ ਤਰ੍ਹਾਂ ਦੀ।
ਬੇਇਨਸਾਫੀ ਹੋਈ ਹੈ ਜੀ, ਬਹੁਤ ਜ਼ਿਆਦਾ ਜੀ।
ਜੀ ਸ਼ਰੀਫ, ਇੱਕ ਵਾਰੀ ਮੌਕਾ ਸਮਝਾ ਦਿਓ।
ਪਰ ਨੁਕਸਾਨ ਹੋਇਆ ਜੀ, ਇੱਥੋਂ ਕੰਡੇ ਵਾਲੀ ਤਾਰ ਸੀ, ਕਰੰਟ ਆ ਗਿਆ ਜੀ।
ਇੱਕ ਕਦੋਂ ਦੀ ਕੰਡੇ ਵਾਲੀ ਤਾਰ ਨੂੰ ਕਦੋਂ ਦੀ ਅੱਧੀ ਛੱਡ ਗਏ?
ਇਹ ਜੀ ਸਿਆਲਾਂ 'ਚ ਇੱਦਾਂ ਟੁੱਟ ਗਏ ਸੀ, ਬਿਜਲੀ ਵਾਲੇ ਇੱਥੇ ਲਪੇਟ ਕੇ ਚੱਲ ਗਏ, ਮੁੜ ਕੇ ਮੁਰੰਮਤ ਕੀਤੀ ਨਹੀਂ ਉਹਨਾਂ ਨੇ।
ਤੁਸੀਂ ਕਿਹਾ ਨਹੀਂ ਉਹਨਾਂ ਨੂੰ ਕਿ ਪੂਰੀ ਮੁਰੰਮਤ ਕਰਕੇ ਜਾਓ, ਬੰਨ ਕੇ ਜਾਓ, ਵੀ ਬੱਚੇ ਆ, ਬਜ਼ੁਰਗ ਨੇ, ਨੌਜਵਾਨ ਵੀ ਆ।
ਮੁੜ ਕੇ ਆਏ ਨਹੀਂ ਜੀ, ਇੱਧਰ ਦੇਖਿਆ ਨਹੀਂ ਉਹਨਾਂ ਨੇ। ਅਸੀਂ ਹੈ ਨਹੀਂ ਸੀਗੇ ਘਰ, ਇੱਥੇ ਖੰਭੇ ਨਾਲ ਲਪੇਟ ਕੇ ਚੱਲ ਗਏ।
ਏਦਾਂ ਹੀ ਖੰਭੇ ਨਾਲ ਲਪੇਟ ਕੇ ਚਲੇ ਗਏ। ਤੇ ਹੁਣ ਮੇਰੇ ਇੱਥੇ ਪਹਿਲਾਂ ਕੰਡਿਆਲੀ ਤਾਰ ਸੀਗੀ,
ਕੰਡੇ ਵਾਲੀ ਤਾਰ ਜੀ ਇਹ ਧੁਰ ਸਿੱਧ ਜਾਂਦੀ ਆ, ਪੂਰੇ ਬਾਉਂਡਰੀ ਕੀਤੀ ਹੋ
ਕੰਡੇ ਵਾਲੀ ਤਾਰ।
ਫਿਰ ਹੋ ਸਕਦਾ ਕਰੰਟ ਪਰੇ ਤੱਕ ਦੌੜ ਗਿਆ ਹੋਵੇ ਹਨਾ।
ਕੇ ਆਲੇ ਦੁਆਲੇ ਪਰੇ ਤੱਕ ਸਾਰੇ ਹੀ। ਇੱਥੇ ਜੇ ਬੰਦਾ ਨਹੀਂ ਆਇਆ ਕਰੇ ਤਾਂ ਮੈਂ ਝਟਕਾ ਮੈਨੂੰ ਲੱਗਾ ਚੱਲਿਆ, ਮੈਂ ਮੱਝ ਨੂੰ ਹੱਥ ਲਾਇਆ, ਉਹਨੂੰ ਉਠਾਣ ਲੱਗਿਆ ਮੱਝ ਨੂੰ ਉੱਤੇ, ਮੈਨੂੰ ਪਤਾ ਨਹੀਂ ਲੱਗਿਆ ਤੇ ਮੈਨੂੰ ਝਟਕਾ ਲੱਗਾ।
ਇਹ ਤਾਂ ਅੱਛਾ, ਇਹ ਦੱਸਦੇ ਕਹਿੰਦੇ ਥੋੜ੍ਹੀ ਦੇਰ ਪਹਿਲਾਂ ਬੱਚੇ ਵੀ ਨਹਾ ਕੇ ਗਏ ਆ ਇੱਧਰਲੇ
ਬੱਚੇ ਨਹਾ ਕੇ ਗਏ ਆ ਭਾਜੀ,
ਬੱਚੇ ਵੀ ਨਹਾ ਲਏ,
ਪਾਸੇ, ਜੇ ਉਹ ਸੰਪਰਕ 'ਚ ਆ ਜਾਂਦੇ ਉਹਨਾਂ ਦਾ ਨੁਕਸਾਨ ਵੀ ਜਾਣਾ ਸੀ।
ਉਹਨਾਂ ਦਾ ਨੁਕਸਾਨ ਆ ਭਾਜੀ।
ਨੁਕਸਾਨ ਸਾਰਿਆਂ ਦਾ ਹੋਣਾ ਸੀ ਯਾਰ।
ਹੁਣ ਜਦੋਂ ਇਹ ਮੱਝਾਂ ਸੰਪਰਕ 'ਚ ਆਉਂਦੀਆਂ, ਇਹਨੂੰ ਸਪਰਸ਼ ਕਰਦੀਆਂ, ਜਿਹੜੀ ਆਹ ਕੰਡਿਆਲੀ ਤਾਰ ਆ, ਉਹ ਇੱਕ ਪਾਸੇ ਮੈਂ ਕਹਿੰਦਾ ਕਾਲੀ ਜਿਹੀ ਹੋਈ, ਇੱਕ ਪਾਸੇ ਚਿੱਟੀ ਆ।
ਹਾਂਜੀ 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 ਹਾਂਜੀ।
ਉਹ ਜਦੋਂ ਫਿਰ ਤੁਸੀਂ ਮੱਝ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਚੱਕਣ ਦੀ, ਤੁਹਾਨੂੰ ਵੀ ਝਟਕਾ ਵੱਜਾ?
ਝਟਕਾ ਵੱਜਿਆ ਜੀ ਮੈਨੂੰ, ਮੈਂ ਭੱਜ ਕੇ ਜਾ ਕੇ ਪਲਾਸ ਲੈ ਕੇ ਇੱਥੋਂ ਤਾਰ ਕੱਟੀ ਆ, ਪਰ
ਇਹਨੂੰ ਕਰੰਟ।
ਫਿਰ ਤੁਹਾਡੇ ਸਮਝ ਪਿਆ ਕਿ ਕਾਰਨ ਕੀ ਆ।
ਮਾਂ। ਹਾਂਜੀ ਹਾਂਜੀ ਹਾਂਜੀ।
ਬਾਕੀ ਪਸ਼ੂ ਤਾਂ ਬਚੇ ਆ ਭਾਜੀ, ਹੋਰ ਵੀ ਪਸ਼ੂ ਸੀਗੇ। ਹਾਂਜੀ, ਹੋਰ ਵੀ ਪਸ਼ੂ ਸੀਗੇ।
ਅੱਛਾ, ਹੋਰ ਵੀ ਸੀਗੇ।
ਉਹ ਵੀ ਤਾਰ ਲਮਕਦੀ ਜੀ ਉਧਰ।
ਪਸ਼ੂ ਸਾਰੇ ਸੀਗੇ ਜੀ।
ਇਹ ਤਾਰ ਕੱਟੀ ਆ, ਉਹ ਪਸ਼ੂ ਬਚ ਗਏ ਆ, ਆਹ ਪਸ਼ੂ ਤਿੰਨ ਮਰ ਗਏ। 40-50 ਡੰਗਰ ਲੰਘੇ ਜੀ ਇੱਥੋਂ। ਹਾਂਜੀ, ਆਹ ਤਾਰ ਸਾਰੀ ਖੇਤਾਂ ਦੇ ਆਲੇ ਦੁਆਲੇ ਬਾੜ ਕੀਤੀ ਹੋਈ ਆ।
ਨਹੀਂ, ਤੁਹਾਨੂੰ ਪਹਿਲਾਂ ਤਾਂ ਸਮਝ ਨਹੀਂ ਲੱਗੀ ਹੋਣੀ ਕਿ ਚੱਕਰ ਕੀ ਪਿਆ, ਜਦੋਂ ਤੁਹਾਨੂੰ ਆਪ ਝਟਕਾ ਵੱਜਿਆ ਫਿਰ ਪਤਾ ਲੱਗਾ,
ਨਹੀਂ ਨਹੀਂ ਜੀ, ਮੈਨੂੰ ਝਟਕਾ ਲੱਗਾ ਫੇਰ ਪਤਾ ਲੱਗਾ ਜੀ।
ਫਿਰ ਪਲਾਸ ਨਾ ਕੱਟੇ।
ਹੱਥ ਲਾ ਕੇ ਮੱਝ ਨੂੰ ਠਾਲ ਲੱਗੇ ਨਾ ਇਹ ਵੀ ਮੱਝ ਨੂੰ ਕੀ ਗੱਲ ਹੋਈ, ਫੇਰ ਪਤਾ ਲੱਗਾ ਜੇ ਇਹਨੂੰ ਕਰੰਟ ਲੱਗਾ, ਫੇਰ ਪਤਾ ਲੱਗਾ ਵੀ ਇਹ 'ਚ ਕਰੰਟ ਆ ਗਿਆ।
ਹਾਂਜੀ ਹਾਂਜੀ। ਫਿਰ ਪਲਾਸ ਨਾਲ ਵੱਢਿਆ ਮੈਂ ਆ ਕੇ
ਮੌਕੇ ਤੇ ਹੀ ਮੌਤ ਹੋ ਗਈ ਤਿੰਨਾਂ ਦੀ।
ਮੌਕੇ ਤੇ ਜੀ, ਇੱਕ ਮਿੰਟ ਵੀ ਨਹੀਂ ਲੱਗਾ।
ਮੌਕੇ ਤੇ ਹੋ ਗਈ ਜੀ ਤਿੰਨਾਂ ਦੀ। ਇੱਕ ਮੱਝ ਸੂਈ ਨੂੰ ਤੇ 5-6 ਦਿਨ ਹੋਏ ਆ, ਇੱਕ ਮੱਝ ਰਾਤ ਦਿਨ ਸੂਣੇ ਵਾਲੀ ਆ, ਇੱਕ ਝੋਟੀ ਹੋੜੀ ਪਰੇ ਉਹ ਗੱਭਣ ਆ। ਤਿੰਨ ਪਸ਼ੂ ਆ ਜੀ।
ਤੇ
ਆ ਡੇਰਾ ਕੋਲ ਆ ਜੀ, ਮਹੱਲਾ ਆ ਸਰ, ਇੱਥੇ ਨਿਆਣੇ ਆਉਂਦੇ ਜਾਂਦੇ, ਮਹੱਲੇ ਵਾਲੇ ਇੱਧਰ ਉੱਧਰ ਆਉਂਦੇ ਜਾਂਦੇ ਆ, ਇਹਨਾਂ ਤਾਰਾਂ ਦੇ ਉੱਪਰ ਦੀ ਟੱਪ ਕੇ ਜਾਂਦੇ ਦੁਕਾਨ ਦੇ ਉੱਪਰ।
ਨਹੀਂ ਵੀ ਤੁਸੀਂ ਸੂਚਿਤ ਨਹੀਂ ਕੀਤਾ ਬਿਜਲੀ ਮੁਲਾਜ਼ਮਾਂ ਨੂੰ?
ਸਾਨੂੰ ਪਤਾ ਨਹੀਂ ਸੀਗਾ ਜੀ ਇਹ ਚ ਕਰੰਟ ਆਉਂਦਾ ਆ, ਉੱਦਾਂ ਆਹ ਲਪੇਟੀ ਵਾ, ਹੁਣ ਉਹਨਾਂ ਨੂੰ ਤਾਂ ਚਾਹੀਦਾ ਜੀ
ਅਸੀਂ ਕਿਹਾ
ਇਹ ਤਾਂ ਹੁਣ ਕਰੰਟ ਲੱਗਾ ਤਾਂ ਪਤਾ
ਇਹ ਕਰੰਟ।
ਮੋਟਰਾਂ ਚੱਲਦੀਆਂ, ਇਹਦੇ ਵਿੱਚ ਚੱਲਦਾ ਨਹੀਂ ਕਰੰਟ, ਮੋਟਰਾਂ ਚੱਲੀ ਗਈਆਂ, ਇਸ ਕਰਕੇ ਅਸੀਂ ਖਿਆਲ ਨਹੀਂ ਕੀਤਾ ਇੰਨਾ।
ਲੱਗਾ ਜੀ।
ਮੈਂ ਕਹਿੰਦਾ ਸ਼ੁਕਰ ਪਹਿਲਾਂ ਕੋਈ ਹੋਰ ਸੰਪਰਕ 'ਚ ਨਹੀਂ ਆਇਆ, ਨਹੀਂ ਤਾਂ ਨੁਕਸਾਨ ਵੱਡਾ ਹੋ ਜਾਣਾ ਸੀ।
ਹਾਂਜੀ ਭਾਜੀ, ਮੈਂ ਖੁਦ ਲੰਘ ਕੇ ਆਇਆ ਤਾਰਾ ਦੇਖ ਕੇ ਇਕੱਠ ਇਹਨਾਂ ਦਾ।
ਉਦੋਂ ਬਿਜਲੀ ਨਹੀਂ ਹੋਣੀ,
ਨਾ ਬਿਜਲੀ ਹੈਗੀ ਸੀ, ਮੈਂ ਉੱਪਰੋਂ ਟੱਪ ਕੇ ਆ ਗਿਆ।
ਤੇ ਖੇਤੀ ਕੀਤੀ ਹੋਈ ਸੀਗੀ, ਥੋੜਾ ਪਤਾ ਨਹੀਂ ਬੰਦਾ ਆਇਆ
ਇਹਨੇ ਧਿਆਨ ਨਹੀਂ ਕੀਤਾ ਜਾਣੀ
ਜੇ
ਧਿਆਨ ਨਹੀਂ ਕੀਤਾ।
ਨਾ, ਟੱਚ ਨਹੀਂ ਹੋਇਆ,
ਤੁਹਾਡਾ ਹੱਥ ਲੱਗ ਜਾਂਦਾ ਤਾਂ ਔਖਾ ਹੋ ਜਾਣਾ ਸੀ ਕੰਮ।
ਫਿਰ ਮੈਂ ਵੀ ਜਾਂਦਾ ਲੱਗਣਾ ਸੀ ਜੀ।
ਜਾਂਦਾ ਲੱਗਣਾ ਸੀ, ਇਹ ਵੀ ਟੱਚ ਨਹੀਂ ਹੋਇਆ ਜੀ।
ਅਜੇ ਵੀ ਅੱਧੀ ਤਾਰ ਉਹ ਦੇਖੋ ਲਮਕਦੀ ਹੈ, ਉਹ ਸਾਹਮਣੇ ਖੰਭੇ ਦੀ।
ਉਹ ਕਿੱਥੇ ਤੱਕ ਭਾਜੀ ਤਾਰ ਜਾਂਦੀ ਹੈ, ਉਹ ਵੀ ਖੇਤ ਚ ਲਮਕਦੀ ਹੈ ਜੀ ਤਾਰ।
ਕਿਲੋਮੀਟਰ ਦੂਰ ਤੱਕ ਤਾਰ ਫੈਲੀ ਹੋਈ ਹੈ।
ਨਿਆਣੇ ਲੰਘਦੇ ਆ, ਹੱਥ ਵੀ
1 ਕਿਲੋਮੀਟਰ ਦੂਰ
ਭਾਜੀ ਇਹ ਮੱਲਾ ਆ,
ਫੜ ਨਹੀਂ ਸਕਦੇ।
ਤੱਕ ਉਹ ਪਤਾ ਕਿੱਥੋਂ ਬੱਚੇ ਲੰਘਦੇ।
ਇੱਥੇ ਪਤਾ ਨਿਆਣੇ 24 ਘੰਟੇ ਤੁਰੇ ਰਹਿੰਦੇ ਆ, ਇਹਦਾ ਮੱਲਾ ਆ।
ਹਾਲੇ ਵੀ ਲਮਕਦੀ ਪਈ ਆ।
ਆਹ ਮੁੰਡੇ ਨਿਆਣੇ ਹੁਣ ਬੱਚੇ ਪੰਜ ਸੱਤ ਨਹਾ ਕੇ ਗਏ ਆ, ਉੱਥੋਂ ਨਹਾ ਕੇ ਗਏ ਹੁਣ ਮੋਟਰ ਤੋਂ, ਹੁਣ ਮੋਟਰ ਚੱਲਦੀ ਪਈ ਸੀ। ਆਹ ਸਾਰੀ ਜਿੰਨੀ ਬਾਉਂਡਰੀ ਕੀਤੀ ਉਹ ਖੇਤ ਵਾਲੇ ਦਾ ਵੀ ਨੁਕਸਾਨ ਹੋ ਸਕਦਾ ਆ, ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਆ। ਜਿੱਦਾਂ ਮੱਝਾਂ ਦਾ ਮੰਨ ਲਓ ਕਰੰਟ ਲੱਗਾ ਆ ਤੇ ਬੰਦਾ ਤਾਰ ਫੜ ਕੇ ਲੰਘਦਾ ਤਾਂ ਬੰਦੇ ਦਾ ਇਹ ਮਰ ਸਕਦਾ ਸੀਗਾ, ਉਹ ਤਾਂ ਝਟਕਾ ਲੱਗਾ, ਉੱਪਰ ਕਰਕੇ
ਮੂਹਰੇ ਹੁਣ ਆਬਵੀਅਸਲੀ ਬੰਦੇ ਜਦੋਂ ਲੰਘਣਾ ਤੇ ਤਾਰ ਨੂੰ ਉੱਪਰ ਥੱਲੇ ਕਰਕੇ ਲੰਘਦੇ ਆ।
ਭਾਈ ਮੂਹਰੇ ਹੁਣ ਝੋਨਾ ਬੀਜਣਾ, ਪਾਣੀ ਛੱਡਣਾ, ਵਿੱਚ ਲੇਬਰ ਨੇ ਵੀ ਆਣਾ, ਉਹਨਾਂ ਨੂੰ ਵੀ ਕਰੰਟ ਲੱਗ ਸਕਦਾ ਇਸ ਤਰ੍ਹਾਂ।
ਲੰਘਦੇ ਆ, ਖੇਤ ਵਾਲੇ ਨੂੰ ਲੱਗ ਸਕਦਾ ਨੁਕਸਾਨ ਹੋ ਸਕਦਾ।
ਇਹਨੂੰ ਤਾਂ ਤੁਸੀਂ ਕੱਟ ਦਿੱਤਾ, ਉੱਪਰ ਤਾਂ ਕਰੰਟ ਹੋਣਾ ਹੀ ਹਾਲੇ।
ਹਾਂਜੀ, ਉੱਪਰ ਦਾ ਕਰੰਟ ਹੈਗਾ ਜੀ।
ਇਹ ਕਰੰਟ ਇੱਥੇ ਹੈਗਾ ਜੀ,
ਉਹ ਜਿਹੜੀ ਲਮਕਦੀ ਉਹ 'ਚ ਵੀ ਹੋਣਾ ਆ।
ਉਹ 'ਚ ਵੀ ਹੈਗਾ ਕਰੰਟ, ਉਹਦੇ ਵਿੱਚ ਵੀ ਕਰੰਟ ਹੈਗਾ, ਇਹ 'ਚ ਵੀ ਕਰੰਟ ਹੈਗਾ। ਇਹ ਤਾਂ ਸਾਈਡਾਂ ਤੋਂ ਤਾਰਾਂ ਕੱਟੀਆਂ ਗਈਆਂ ਆ, ਇਹਦੇ ਵਿੱਚ ਕਰੰਟ ਹਜੇ ਵੀ ਹੈਗਾ ਆ, ਜਿਹੜੀ ਆਹ ਕੁੰਡੀ ਮਾਰ ਕੇ ਬੰਨੀ ਹੋਆ ਬਿਜਲੀ ਵਾਲੇ ਨੇ।
ਬਿਜਲੀ ਵਾਲੇ ਨੂੰ ਘੰਟਾ ਹੋ ਗਿਆ ਫੋਨ ਕੀਤਿਆਂ ਨੂੰ, ਬਿਜਲੀ ਵਾਲਾ ਕੋਈ ਨਹੀਂ ਆਇਆ ਜੀ।
ਉਹ ਸਰਦੀਆਂ ਤੋਂ ਬਾਅਦ ਹੀ ਨਹੀਂ ਕਹਿੰਦੇ ਆਏ। ਤਾਂ ਜ਼ਿੰਮੇਵਾਰੀ ਕਿਹਦੀ ਆ?
ਆਏ ਨਹੀਂ ਹੈਗੇ ਜੀ।
ਨਹੀਂ ਜੀ, ਲਾਪਰਵਾਹੀ ਹੈ ਜੀ, ਲਾਪਰਵਾਹੀ, ਬਿਲਕੁਲ ਲਾਪਰਵਾਹੀ ਹੈ ਜੀ।
ਲਾਪਰਵਾਹੀ ਹੈ ਤਾਂ ਨਲਾਇਕੀ ਆ।
ਇਹਦੇ ਤਾਂ ਕਿਸੇ ਬੰਦੇ ਦੀ ਵੀ ਜਾਨ ਜਾ ਸਕਦੀ ਹੈ।
ਇਹ ਤਾਂ ਉਸੇ ਦਿਨ ਉਹਨਾਂ ਨੂੰ ਇਦਾਂ ਨਹੀਂ ਛੱਡ ਕੇ ਜਾਣੀ ਚਾਹੀਦੀ, ਪੌੜੀ ਲਾ ਕੇ ਉੱਪਰ ਬੰਨ ਕੇ ਚੰਗੀ ਤਰ੍ਹਾਂ
ਹਾਂਜੀ ਹਾਂਜੀ,
ਉੱਪਰ ਬੰਨ ਕੇ ਚੰਗੀ ਤਰ੍ਹਾਂ ਜਾਂਦੀ
ਮੁਰੰਮਤ ਕਰਕੇ ਜਾਣੀ ਚਾਹੀਦੀ ਆ।
ਇਹ ਲਾਗਰਜੀ ਦਾ ਕੰਮ ਹੈ ਜੀ, ਇਹ ਲਾਗਰਜੀ ਦਾ ਕੰਮ ਹੋਇਆ ਸਾਰਾ ਹੀ।
ਭਾਜੀ।
ਇਹ ਜਿੰਨਾ ਉਹਨਾਂ ਦੀ ਲਾਗਰਜੀ ਨਾਲ ਤਾਰ ਦੇਖੋ ਕਿੱਦਾਂ ਬੰਨੀ ਉਹਨਾਂ ਨੇ, ਇਹ ਸਾਰਾ ਉਹਨਾਂ ਦੀ ਲਾਗਰਜੀ ਨਾਲ ਹੈ। ਵੇਖੀ ਦੇਖੋ ਗਰੀਬ ਬੰਦੇ ਦਾ ਨੁਕਸਾਨ ਕਿੰਨਾ ਆ।
ਦੇਖੋ ਜਿਹਦੇ ਹੁਣ ਪਸ਼ੂ ਆ, ਉਹ
ਬੰਦਾ ਵੀ ਮੁੰਡਾ ਵੀ ਸਾਡਾ, ਮੇਰਾ ਭਤੀਜਾ ਮਰ ਜਾ ਸਕਦਾ ਸੀ, ਮੁੰਡਾ ਜਿੱਦਾਂ ਹੱਥ ਲੱਗਾ ਨਾ ਉਹਦਾ ਜਾ ਸਕਦਾ ਸੀ ਮੁੰਡਾ।
ਝਟਕਾ ਉਹਨੂੰ ਵੀ ਪੈ ਸਕਦਾ ਸੀ।
ਹਾਂਜੀ, ਕਰੰਟ ਪੈ ਸਕਦਾ ਸੀ।
ਭਾਜੀ ਖੇਤੀਬਾੜੀ ਸਾਡੀ ਕਿਆ ਆ, ਰੋਜ਼ੀ ਰੋਟੀ ਸਾਡੀ ਇਹੀ ਹੈ, ਸਾਡਾ ਜਿਹੜਾ ਕਮਾਈ ਦਾ ਸਾਧਨ ਇਹੀ ਹੈ। ਹੁਣ ਇੱਕ ਮੱਝ ਮੰਨ ਲਓ ਅਸੀਂ ਸਾਲ ਦੇ ਬਾਅਦ ਇੱਕ ਡਿੱਕੀ ਜਾਣਾ ਮੱਝ ਨੂੰ ਵੀ ਜਾਂ ਮੱਝ ਸੂ ਗਈ 5 ਦਿਨ, ਇੱਕ ਮੱਝ ਨੂੰ 6 ਦਿਨ ਹੋਏ ਸੂਈ ਨੂੰ, ਦੂਜੀ ਰਾਤ ਦਿਨ ਸੂਣ ਵਾਲੀ ਆ। ਨਿਆਣੇ ਬੱਚੇ ਕਿੱਦਾਂ ਘੁੰਮਦੇ ਆ ਧੁੱਪ ਦੇ ਵਿੱਚ। ਸਾਡਾ ਜਿਹੜਾ ਕਮਾਈ ਦਾ ਸਾਧਨ ਇਹੀ ਹੈ,
ਇੱਧਰ ਕੋਈ ਦੁਕਾਨ ਹੈ ਨਹੀਂ, ਸਾਰੇ ਬੱਚੇ ਇੱਧਰ ਨੂੰ ਜਾਂਦੇ ਦੁਕਾਨ ਤੇ ਸੌਦਾ ਲੈਣ, ਤਾਰਾਂ ਟੱਪ ਕੇ।
ਸਾਡਾ ਕਮਾਈ ਦਾ ਸਾਧਨ ਭਾਜੀ ਇਹੀ ਹੈ, ਹੋਰ ਤਾਂ ਕੋਈ ਹੈ ਨਹੀਂ ਜੀ।
ਦੇਖੋ, ਪਰਿਵਾਰ ਦਾ ਇੱਕ ਤਰ੍ਹਾਂ ਦਾ ਜੀ ਹੁੰਦਾ ਨਾ, ਹੁਣ ਜੇ ਉਹਦੇ ਦਿਲ ਤੇ ਬੀਤਦੀ ਹੈ ਤਾਂ ਉਹਨੂੰ ਹੀ ਪਤਾ ਨਾ।
ਹੈ ਬਿਲਕੁਲ ਜੀ, ਹੈ ਜੀ, ਹਾਂਜੀ ਹਾਂਜੀ, ਉਹਨੂੰ ਪਤਾ ਜੀ,
ਆਪਾਂ ਤਾਂ ਗੱਲ ਕਰ ਸਕਦੇ ਸਿਰਫ ਉਹਦੇ ਘਰ, ਉਹਦੇ ਜਿਹੜੇ ਇੱਕ ਤਰ੍ਹਾਂ ਦੇ ਜੀ ਆਏ, ਰੋਜ਼ਗਾਰ ਦਾ ਸਾਧਨ ਆ।
ਜੀ ਹੈ ਜੀ, ਉਹਨਾਂ ਦੇ ਇੱਕ ਤਾਂ ਘਰ ਦਾ ਜੀ ਆ ਬਸ। ਬਿਲਕੁਲ ਜੀ, ਰੁਜ਼ਗਾਰ ਦਾ ਸਾਧਨ ਹੈ ਹੀ ਸਾਡਾ ਇਹੀ ਹੈ।
ਇਹ ਤਾਂ ਮੱਝਾਂ ਬੰਦੇ ਵੀ ਇੱਥੇ ਜਾ ਸਕਦੇ ਸੀ, ਜਿੱਦਾਂ ਖੇਤ ਖੁੱਲੇ ਅੱਜ ਘੁੰਮਦੇ ਫਿਰਦੇ ਆ ਬੰਦੇ ਸਾਰੇ ਉਰੇ ਪਰੇ, ਨਿਆਣੇ ਜਾਂਦੇ ਫਿਰਦੇ ਆ ਸਾਰੇ।
ਇੱਥੇ ਕੋਈ ਜ਼ਿਮੀਂਦਾਰ ਆਉਂਦਾ, ਉਹ ਵੀ ਜਾ ਸਕਦਾ ਸੀ। ਇੱਥੇ ਜ਼ਿਮੀਂਦਾਰ ਘੁੰਮਦੇ ਹੀ ਆ।
ਉਹਨਾਂ ਦੀ ਲੈ ਕਰਜੀ ਨਾਲ ਕੰਮ ਹੋਇਆ ਜੀ
ਇਹਦੀ ਭਰਪਾਈ ਕਿਹਨੇ ਕਰਨੀ ਹੈ? ਹੁਣ ਬਿਜਲੀ ਵਾਲੇ ਭਰਪਾਈ ਕਰਨਗੇ ਜਾਂ ਕੌਣ ਭਰਪਾਈ ਕਰੂਗਾ ਇਹਦੀ? ਜਿਹੜਾ ਗਰੀਬ ਦਾ ਘਾਟਾ ਹੋਇਆ ਇਹਦੇ ਕੌਣ ਭਰਪਾਈ ਕਰੂਗਾ ਜੀ, ਦੱਸੋ?
ਇਹ। ਉਹਨਾਂ ਦੇ
ਸਵਾਲ ਤਾਂ ਉਹੀ ਹੈ ਨਾ, ਹੁਣ ਤੁਸੀਂ ਮੰਗ ਰੱਖੀ ਜਾਓਗੇ, ਜਾਈਆਂ ਜਾਓਗੇ, ਗਲਤੀ ਕਿਹਨੇ ਮੰਨਣੀ ਹੈ?
ਸਵਾਲ ਤਾਂ ਇਹ ਸਭ ਤੋਂ ਬੜਾ ਇਹ ਸਵਾਲ ਹੈ ਵੀ ਕੌਣ ਭਰਪਾਈ ਕਰੂਗਾ। ਹਾਂਜੀ, ਗਲਤੀ ਕਿਹਨੇ ਮੰਨਣੀ ਹੈ? ਕੋਈ ਨਹੀਂ, ਕਿਸੇ ਨੇ ਅੱਜ ਗਲਤੀ ਨਹੀਂ ਮੰਨਣੀ ਹੈਗੀ, ਲੇਕਿਨ ਆਹ ਸ਼ਰੇਆਮ ਗਲਤੀ ਦਿਖਦੀ ਹੈ ਵੀ ਕੰਡੇ ਵਾਲੀ ਤਾਰ ਦੇ ਨਾਲ ਜਿਹੜੀ ਬੰਨ ਕੇ ਤਾਰ ਉੱਪਰ ਨੂੰ ਕੀਤੀ ਆ, ਮੁਆਵਜ਼ਾ ਇਹਨਾਂ ਨੂੰ ਮਿਲਣਾ ਚਾਹੀਦਾ ਗਰੀਬ ਬੰਦੇ
ਮੁਆਵਜ਼ਾ ਮਿਲਣਾ ਚਾਹੀਦਾ ਇਹਨੂੰ।
ਪਰ ਸੁਣਵਾਈ ਜੇ ਪਹਿਲਾਂ ਹੀ ਨਹੀਂ ਹੋਈ, ਸਰਦੀਆਂ ਤੋਂ ਲੈ ਕੇ ਹੁਣ ਗਰਮੀਆਂ ਆ ਗਈਆਂ, ਤਾਂ ਮੋਹਰੇ ਸੁਣਵਾਈ ਹੋਊਗੀ?
ਨੂੰ ਜੀ। ਹੁਣ ਤੱਕ ਹਾਂਜੀ ਹਾਂਜੀ, ਹੁਣ ਕਿੰਨੀ ਕੁ ਹੋ ਜੂਗੀ? ਹੁਣ ਵੀ ਸੁਣਵਾਈ ਨਹੀਂ ਹੋਣੀ ਜਿਸ ਹਿਸਾਬ ਨਾਲ ਇਹਨਾਂ ਦਾ ਕੰਮ ਹੈ, ਅਣਗਹਿਲੀ ਹੈ ਨਾ ਜੀ ਇਹਨਾਂ ਦੀ,
ਤੇ ਹਾਲੇ ਤੱਕ ਤੁਸੀਂ ਫੋਨ ਕੀਤਾ, ਹਾਲੇ ਤੱਕ ਕੋਈ ਪਹੁੰਚਿਆ ਨਹੀਂ।
ਅਣਗਹਿਲੀ ਵਾਲੇ ਕੰਮ ਆ। ਹਜੇ ਤੱਕ ਕੋਈ ਬੰਦਾ ਨਹੀਂ ਆਇਆ ਜੀ, ਐਡੀ ਵੱਡੀ ਘਟਨਾ ਹੋ ਗਈ, ਫੇਰ ਬੰਦਾ ਇਸ ਵੇਲੇ ਤੱਕ ਕੋਈ ਨਹੀਂ ਆਇਆ
ਐਡੀ ਵੱਡੀ ਘਟਨਾ ਹੈ।
ਇਹ ਤਾਂ ਬਿਜਲੀ ਵਾਲਾ ਕੋਈ ਬੰਦਾ ਨਹੀਂ ਆਇਆ ਇੱਥੇ, ਕੋਈ
ਬਿਜਲੀ ਵਾਲਾ ਜੀ।
ਬਿਜਲੀ ਵਾਲਾ ਪੁਲਿਸ ਮੁਲਾਜ਼ਮ ਆ ਚੁੱਕਾ, ਇੱਥੇ ਖੜੇ ਨੇ।
ਨਾ, ਕੋਈ ਬੰਦਾ ਨਹੀਂ ਆਇਆ।
ਹੁਣੇ ਹੀ ਆਏ।
ਇਹ ਚਲੋ ਇਹ ਮੁਲਾਜ਼ਮ ਤਾਂ ਪਹੁੰਚੇ ਨੇ, ਪਰ ਬਿਜਲੀ ਮੁਲਾਜ਼ਮ ਜਿਨ੍ਹਾਂ ਦੇ, ਹਾਂ, ਜਿਨ੍ਹਾਂ ਨੇ
ਇਹ ਨਾ ਆ ਗਏ ਹੁਣ, ਉਹ ਨਹੀਂ ਆਏ, ਉਹ ਨਹੀਂ ਆਏ।
19/12 ਤੇ ਭਾਜੀ ਕੰਪਲੀਟ ਕੀਤੀ ਹੈ, ਨਹੀਂ ਆਇਆ ਕੋਈ ਵੀ ਅਜੇ ਤੱਕ, ਕੋਈ ਨਹੀਂ ਆਇਆ ਇਸ ਵੇਲੇ ਤੱਕ, ਇੰਨੀ ਵੱਡੀ ਘਟਨਾ ਹੋਣ ਤੋਂ ਬਾਵਜੂਦ ਵੀ।
ਉਧਰ ਔਰਤਾਂ ਵਿਰਲਾਪ ਕਰ ਰਹੀਆਂ।
ਲਾਭ ਕਰਨਾ ਹੀ ਹੈ ਜੀ, ਐਡਾ ਬੜਾ ਨੁਕਸਾਨ ਹੋਇਆ ਤਾਂ ਉਹਨਾਂ ਦਾ ਤਾਂ ਹੁਣ ਇਹ ਤਾਂ ਜੀ ਹੈ ਜੀ, ਬੱਚੇ ਵਾਂਗੂ ਪਾਲੀਦਾ ਹੈ।
ਬਿਲਕੁਲ। ਕੀ ਕੀ ਕਰੇ
ਦੇਖੋ ਜੀ, ਇਹਨਾਂ ਦਾ ਦੇਖੋ ਹੁਣ ਕੌਣ ਮੁਆਵਜ਼ਾ ਦਊਗਾ? ਘੱਟ ਤੇ ਘੱਟ 3-4 ਲੱਖ ਦਾ ਨੁਕਸਾਨ ਆ ਜੀ, ਕਿੱਥੋਂ ਵਿਚਾਰਿਆਂ ਨੇ ਭਰ ਲੈਣਾ? ਠੀਕ ਹੈ ਨਾ ਜੀ? ਇਹਨੂੰ ਆ ਕੇ ਇਸ ਟਾਈਮ ਮੌਕਾ ਦੇਖਣਾ ਚਾਹੀਦਾ। ਨਾ ਤਾਂ ਬਿਜਲੀ ਵਾਲੇ ਆਏ ਆ, ਆ ਮੁਲਾਜ਼ਮ ਵੀ ਹੁਣ ਆਏ ਆ।
ਇਹ ਥੋੜੇ ਲੇਟ ਹੋ ਗਏ, ਗਏ ਹੋਏ ਸੀ ਕਿਤੇ।
ਚਲੋ ਇਹਨਾਂ
ਦੇਖੋ ਜੀ,
ਸਾਡਾ ਕੰਮ ਤਾਂ ਨਾ ਤੁਹਾਡੇ ਤੇ ਸਰਕਾਰ ਦੇ ਵਿਚਕਾਰ ਬ੍ਰਿਜ ਬਣਨ ਦਾ, ਪੁੱਲ ਬਣਨ ਦਾ, ਤਾਂ ਜੋ ਤੁਹਾਡੀ ਗੱਲ ਪ੍ਰਸ਼ਾਸਨ ਤੱਕ ਪਹੁੰਚੇ।
ਪ੍ਰਸ਼ਾਸਨ ਤੱਕ ਪਹੁੰਚਾਈਏ। ਹਾਂਜੀ,
ਜੇ ਮੈਂ ਮੁਆਵਜ਼ਾ ਦੇਣਾ ਹੁੰਦਾ, ਮੈਂ ਹੁਣੇ ਸਾਈਨ ਕਰ ਦਿੰਦਾ, ਮੇਰੇ ਤੋਂ ਕਰਾ ਲਓ ਜਿੱਥੇ ਹੁੰਦੇ ਆ।
ਹੁਣੇ ਸਾਈਨ ਕਰ ਦੇਣੇ ਨਹੀਂ ਤੁਹਾਡੇ ਵਾਸਤੇ ਤਾਂ ਚਲੋ ਕੋਈ ਗੱਲ ਨਹੀਂ।
ਚਲੋ ਜੀ, ਮੁਆਵਜ਼ਾ ਲਾਜ਼ਮੀ
ਅਸੀਂ ਤਾਂ ਪੁੱਲ ਬਣਨਾ ਨਾ।
ਹਾਂਜੀ ਹਾਂਜੀ,
ਮਿਲਣਾ ਚਾਹੀਦਾ ਇਹਨਾਂ ਨੂੰ। ਦੇਖੋ ਜਨਾਨੀ ਵੀ ਦੇਖੋ ਸਵੇਰ ਦੀ ਜਦ ਦੇ ਮਰੇ ਆ, ਬੱਚੇ ਰੋਈ ਜਾਂਦੇ ਆ।
ਬੱਚੇ ਯਾਰ ਰੋਈ ਜਾਂਦੇ ਸਵੇਰ ਦੇ, ਕਿਆ ਨੁਕਸਾਨ ਹੋਇਆ।
ਹੁਣ ਕਰਨ ਕੀ, ਇਹ ਦੇਖ ਕੇ ਦੇਖਿਆ ਨਹੀਂ ਜਾ ਸਕਦਾ।
ਦੇਖੋ, ਇੱਧਰ ਗਮ ਆ, ਦੁੱਖ ਹੈ, ਲੇਕਿਨ ਇੱਕ ਰੱਬ ਦਾ ਸ਼ੁਕਰ ਹੈ ਕਿ ਬੱਚੇ ਸੰਪਰਕ 'ਚ ਨਹੀਂ ਆ ਗਏ, ਨਹੀਂ ਤਾਂ ਭਾਣਾ ਮੰਨਣਾ ਬਹੁਤ ਔਖਾ ਹੋ ਜਾਂਦਾ।
ਹਾਂਜੀ, ਉਹ ਦੇਖੋ ਜੀ, ਉਹ ਡੰਗਰ ਸਾਰੇ ਜਾਂਦੇ ਆ, ਇਹ ਸਾਰੇ ਡੰਗਰ ਬਾਅਦ ਚ ਇਹਨਾਂ ਦੇ ਮਗਰ ਜਾਣੇ ਸੀਗੇ।
ਹਾਂ, ਇਹ ਪਹਿਲਾਂ ਨਿਕਲੇ ਆ।
ਹਾਂ, ਇਹ ਪਹਿਲਾਂ ਨਿਕਲੇ ਆ ਜੀ। ਇਹ ਹੋ ਸਕਦਾ ਉਹਨਾਂ ਦਾ ਵੀ ਕਿਸੇ ਦਾ ਨੁਕਸਾਨ ਹੋਵੇ। ਇਹ ਪਿੱਛੋਂ ਮੋੜ ਤੇ ਸੀ ਉਹਨਾਂ ਨੇ।
ਇਹ ਇਹਨਾਂ ਨੇ ਜਾਣਾ ਕਿੱਧਰ ਸੀ ਡੰਗਰਾਂ ਨੇ?
ਇਹ ਇੱਧਰ ਡੰਗਰ ਚਾਰਨ ਜਾਂਦੇ
ਇੱਧਰੋਂ ਜਾਣਾ ਸੀ।
ਤੇ ਮੋਟਰ ਤੇ ਜੀ ਆਹੀ ਆ ਇੱਥੇ ਘਰ ਆ ਜੀ ਕੋਲ, ਕੋਈ ਦੂਰ ਦੀ ਗੱਲ ਨਹੀਂ ਹੈਗੀ।
ਆ। ਆਹ ਘਰ ਸਾਹਮਣੇ
ਆ ਸਾਹਮਣੇ ਘਰ ਆ, ਨਾਲ ਦੇ ਵਿੱਚ ਹੀ ਉਸੇ ਪਲਾਟ ਦੇ ਵਿੱਚ ਘਰ ਆ, ਉਸੇ ਨਾਲ ਤਾਰਾਂ ਇਹ ਜੀ ਬੱਲੇ ਦੇ ਨਾਲ ਹੀ।
ਇੱਕ ਵਾਰੀ ਮਾੜਾ ਦਿਖਾਈ ਵੀ ਜੇ ਦੇਖ ਤਾਂ ਕਰੰਟ ਨੇ ਇੱਕਦਮ ਹੀ ਸਰੀਰ ਆਕੜ ਗਏ ਇਹਨਾਂ ਦੇ। ਦੇਖ ਇਹਨਾਂ ਨੇ ਹਾਲਾਂਕਿ ਪਾਣੀ ਪੂਣੀ ਪਿਲਾਉਣ ਦੀ ਕੋਸ਼ਿਸ਼ ਵੀ ਕੀਤੀ ਕਿਸੇ ਤਰੀਕੇ ਵੀ ਉੱਠ ਖੜਨਾ, ਉਹ ਨੱਕ ਚੋਂ ਝੱਗ ਨਿਕਲਦੀ ਪਈ ਆ।
ਅਜੇ ਵੀ ਨਿਕਲਦੀ ਪਈ ਝੱਗ ਭਾਜੀ। ਆ ਦੇਖ ਲਓ, ਆਹ ਮੱਝ ਜਿਹੜੀ ਇਹਨੂੰ 5-6 ਦਿਨ ਹੋਏ ਸੂਈ ਨੂੰ, ਉਹ ਰਾਤ ਦਿਨ ਸੂਣ ਵਾਲੀ ਮੱਝ ਆ। ਆ ਜਿਹੜੀ ਮੱਝ ਦੇ ਝੱਗ ਨਿਕਲਦੀ ਪਈ ਆ, ਉਹ ਕੱਟੀ ਨੂੰ ਉਠਾਉਣ ਲੱਗਿਆ ਸੀਗਾ ਮੁੰਡਾ, ਕੱਟੀ ਦੇ ਜਦ ਪੂੰਛ ਨੂੰ ਹੱਥ ਲਾਇਆ ਨਾ, ਮੁੰਡੇ ਨੂੰ ਝਟਕਾ ਲੱਗਾ, ਝਟਕਾ ਲੱਗਾ, ਉਹ ਪਿੱਛੇ ਨਿਕਲ ਗਿਆ।
ਇਹ 5 ਦਿਨ ਪਹਿਲਾਂ ਸੂਈ ਹਲੇ।
ਇਹ ਹਜੇ 5 ਦਿਨ ਪਹਿਲਾਂ ਸੂਈ ਆ ਜੀ। ਆਹ ਜਿਹੜੀ ਉਰਲੀ ਮੱਝ ਵਾ, ਉਹ ਮੱਝ ਰਾਤ ਦਿਨ ਸੂਣ ਵਾਲੀ ਆ ਭਾਜੀ। ਇਹ ਇੰਨਾ ਨੁਕਸਾਨ ਜਿਹੜਾ ਹੈ 5-4 ਲੱਖ ਦਾ ਕਿਸੇ ਗਰੀਬ ਬੰਦੇ ਦਾ ਕਿੱਥੋਂ
ਫਿਰ ਇਹ ਦੇਖਿਆ ਜਾਵੇ ਤਿੰਨ ਨਗ ਥੋੜੇ, ਚਾਰ ਆ। ਇੱਕ ਤਾਂ ਉਹਦੇ ਪੇਟ 'ਚ ਆ, ਇੱਕ ਪੇਟ 'ਚ ਆ।
ਹਾਂਜੀ ਹਾਂਜੀ, ਇੱਕ ਪੇਟ 'ਚ ਬੱਚਾ ਵੀ ਹੈ ਜੀ। ਹਾਂ ਜੀ, ਉਹ ਵੀ ਗੱਭਣ ਹੈ, ਉਹ ਜਿਹੜੀ ਝੋਟੀ ਉਹ ਵੀ ਗੱਭਣ ਹੈ। ਆਹ ਮੱਝ ਸੂਣੇ ਵਾਲੀ ਹੈ ਜੀ, ਆਹ ਸੂਈ ਹੈ ਜੀ, ਇਹਦਾ ਬੱਚਾ ਰਿਹਾ ਛੋਟਾ ਜਿਹਾ।
ਹੁਣ ਇਹਦੇ ਬੱਚੇ ਨੂੰ ਇਹਨੇ ਵੀ ਦੁੱਧ ਵੀ ਪਿਲਾਉਣਾ ਹੋਣਾ।
ਦੁੱਧ ਹੁਣ ਕਿਆ ਪਿਲਾਉਣਾ ਜੀ, ਹੁਣ ਉਹਦਾ ਵੀ ਨੁਕਸਾਨ ਹੀ ਹੈ ਜੀ।
ਉਹ ਵੀ ਕਿਆ ਪਤਾ ਬੱਚੇ ਬਚੇ ਕਿ ਨਾ ਬਚੇ।
ਉਹ ਵੀ ਆਪਣੀ ਕਿਸਮਤ ਨਾਲ ਬਚੇ ਬਚੇ ਆਪਣੀ ਕਿਸਮਤ ਨਾਲ ਹੀ ਹੈ ਜੀ ਉਹ ਵੀ।
ਅੱਛਾ, ਉਹ ਵੀ ਬਚੇ ਨਾ ਬਚੇ।
ਨਾ ਬਚੇ ਨਾ ਬਚੇ, ਉਹ ਤਾਂ ਆਪਣੀ ਕਿਸਮਤ ਨਾਲ ਹੈ ਜੀ। ਜਦ ਮਾਂ ਮਰ ਗਈ ਤੇ ਬੱਚੇ ਨੇ ਕੀ ਪਤਾ ਹੈ, ਉਹ ਤਾਂ ਰੱਬ ਦੇ ਹੱਥ ਹੈ।
ਹੁਣ ਭਾਜੀ 80 ਰੁਪਏ ਲੀਟਰ ਦੁੱਧ ਆ, 3 ਕਿਲੋ ਦਾ ਪੀ ਜਾਂਦਾ ਬੱਚਾ ਦੁੱਧ।
ਕਿਹੜਾ ਲਿਆ ਕੇ ਪਿਲਾਊਗਾ?
ਹੁਣ ਮੁੱਲ ਲੈ ਕੇ ਉਹਨੂੰ ਕਿੱਥੋਂ ਪਿਲਾ ਦੇਣਾ ਇਹਨਾਂ ਨੇ? 80 ਰੁਪਏ ਕਿਲੋ ਦੁੱਧ ਹੈ, 3 ਕਿਲੋ ਦੋ ਟਾਈਮ ਪੀ ਜਾਂਦਾ ਬੱਚਾ ਦੁੱਧ।
ਤੇ ਚਲੋ ਉਹ ਤਾਂ ਇਹਨਾਂ ਕੋਲ ਹੋਰ ਵੀ ਪਸ਼ੂ ਹੈਗੇ ਆ, ਉਹ ਉਹਨਾਂ ਦਾ ਪਿਲਾ ਦੂਗੇ। ਇਦਾਂ ਵੀ ਨਾ ਆਪਾਂ ਸਮਝੀਏ ਕਿ ਵੀ ਦੁੱਧ ਕਿੱਥੋਂ ਪਿਲਾਉਣਾ।
ਨਹੀਂ, ਦੁੱਧ ਤਾਂ ਚਲੋ ਮਾੜਾ ਮੋਟਾ ਗਾਂ ਦਾ ਮੱਝ ਦਾ ਪਿਲਾਵਾਂਗੇ, ਪਰ ਮਾਂ ਤੋਂ ਬਿਨਾਂ ਜਿਹੜਾ ਬੱਚੇ ਨੂੰ ਦੁੱਧ ਮਿਲਣਾ, ਬਚਣਾ ਉਹਨੇ ਨਾ ਬਚਣਾ, ਹੋਣਾ ਨਾ ਹੋਣਾ, ਉਹਦੇ ਮੁਕੱਦਰ।
ਹਾਂ, ਉਹ ਹੁੰਦਾ ਉਹ ਤਾਕਤ ਜਿਹੜੀ ਆ, ਉਹ ਜਿਹੜੀ ਤਾਕਤ ਮਿਲਣੀ ਆ ਮਾਂ ਦੇ ਦੁੱਧ ਚੋਂ।
ਤਾਕਤ ਜਿਹੜੀ ਆ, ਜਿਹੜੀ ਮਾਂ ਦੇ ਦੁੱਧ ਦੀ ਤਾਕਤ ਆ ਨਾ ਭਾਜੀ, ਉਹ ਬਾਕੀ ਦੁੱਧ ਨਹੀਂ ਮਿਲਣੀ ਜਿਹੜਾ ਮਾਂ ਦੁੱਧ ਪੀਣਾ ਸੀ ਉਹਨੇ।
ਹੂੰ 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 ਪਰ ਅਫਸੋਸ ਹੈ, ਦੇਖੋ ਇਹ ਵੀ ਸਾਹ ਲੈਂਦੇ ਆ, ਇਹ ਵੀ ਰੱਬ ਦੇ ਜੀ ਆ, ਰੱਬ ਦੇ ਜੀ ਆ।
ਸਾਹ ਲੈਂਦੇ ਆ ਜੀ ਭਾਜੀ। ਭਾਜੀ ਇਹ ਜਿੱਦਾਂ ਸਾਡੇ ਬਾਕੀ ਦੇ ਜੀ ਆ ਨਾ, ਸਾਨੂੰ ਇਹ ਵੀ ਜੀ ਆ ਕਰਦੇ, ਅਸੀਂ ਇਸੇ ਤਰੀਕੇ ਦੇ ਨਾਲ ਇਹ ਵੀ ਪਾਲੀਦੇ ਆ।
ਇਹਨਾਂ ਦਾ ਵੀ
ਸਾਡੀ ਰੋਜ਼ੀ ਰੋਟੀ ਇਹੀ ਹੈ, ਸਾਡੀ ਕਮਾਈ ਦਾ ਸਾਧਨ ਇਹੀ ਹੈ, ਹੋਰ ਤਾਂ ਕੋਈ ਹੈ ਨਹੀਂਗਾ।
ਪਰ ਦੁੱਖ ਲੱਗੇ, ਲੇਕਿਨ ਦਰਦ ਇਸ ਗੱਲ ਦਾ ਕਿ ਸੁਣਵਾਈ ਕੋਈ ਨਹੀਂ, ਸੁਣਵਾਈ ਕੋਈ ਨਹੀਂ।
ਸੁਣਵਾਈ ਕੋਈ ਨਹੀਂ ਜੀ, ਗੱਲ ਤਾਂ ਇਹ
ਔਰ ਜਦੋਂ ਮੁਰੰਮਤ ਕਰਨਾ ਸੀ, ਆਪਣੀ ਜੇ ਜ਼ਿੰਮੇਵਾਰੀ ਸਮਝ ਕੇ ਤਾਰਾਂ ਸਹੀ ਤਰੀਕੇ ਪਾ ਕੇ ਜਾਂਦੀਆਂ ਤਾਂ ਆਹ ਨੁਕਸਾਨ ਨਹੀਂ ਸੁਣਾ।
ਨੁਕਸਾਨ ਹੋਣਾ ਹੀ ਨਹੀਂ ਸੀਗਾ ਜੀ, ਆਹ ਨਹੀਂ ਸੀ ਹੋਣਾ ਜੀ।
ਔਰ ਖਤਰਾ ਹੱਲੇ ਵੀ ਹੈ, ਖਤਰਾ।
ਹਜੇ ਵੀ ਹੈਗਾ ਜੀ ਖਤਰਾ, ਖਤਰਾ ਹਾਲੇ ਵੀ ਹੈਗਾ ਭਾਜੀ, ਕਿਉਂਕਿ ਉਹੀ ਤਾਰਾਂ ਨੂੰ ਗੰਢ ਮਾਰੀ ਹੋਈ ਆ। ਉਹ ਪਰਲੀ ਜਿਹੜੀ ਤਾਰ ਉਹ ਵੀ ਹਜੇ ਖੇਤ 'ਚ ਲਮਕਦੀ ਹੈ।
ਅੱਛਾ, ਤੁਸੀਂ ਇੱਥੋਂ ਕੱਟੀ ਆ, ਪਰਲੇ ਪਾਸੇ ਤੇ ਜਾਂਦਾ ਹੀ ਹੋਣਾ ਕਰੰਟ।
ਹਾਲੇ ਉਹ ਬੰਦ ਹੋ ਗਿਆ ਜੀ, ਕੱਟ ਖਤਮ ਹੋ ਗਿਆ।
ਹਾਂਜੀ ਹਾਂਜੀ, ਉੱਦਾਂ ਪਲਾਸ ਨਾਲ ਤਾਰਾਂ ਤਾਂ ਕੱਟਦੀਆਂ ਵਾ, ਪਰ ਇਹਦੇ ਵਿੱਚ ਕਰੰਟ ਹਜੇ ਵੀ ਆ ਰਿਹਾ।
ਅੱਛਾ, ਕੱਟ ਦੋ
ਉਹ ਜਿਹੜੀ ਤਾਰ ਪਰੇ ਖੇਤ 'ਚ ਹੈ, ਉਹਦੇ ਵੀ ਜ਼ਿਮੀਂਦਾਰ ਦਾ ਵੀ ਨੁਕਸਾਨ ਹੋ ਸਕਦਾ ਹੈ, ਹੋਰ ਮਹੱਲੇ ਵਾਲੇ ਬੱਚੇ ਦਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਹੈ।
ਜੀ। ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਸ ਮਾਮਲੇ 'ਚ ਇੰਟਰਵੀਨ ਹੋ ਕੇ ਸੀਰੀਅਸਲੀ। ਬੁਰੇ ਹਾਲਾਤ ਨੇ ਆ, ਦੇਖ ਕੇ ਮਨ ਭਰਦਾ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ, ਲੇਕਿਨ ਇਹ ਲਾਪਰਵਾਹੀ ਹੈ, ਸੁਣਵਾਈ ਇਹਨਾਂ ਦੀ ਪਹਿਲਾਂ ਵੀ ਨਹੀਂ ਹੋਈ। ਉਮੀਦ ਕਰਦੇ ਹਾਂ ਪ੍ਰਸ਼ਾਸਨ ਹੁਣ ਤਾਂ ਕੁੰਭਕਰਨ ਦੀ ਨੀਂਦ ਤੋਂ ਉੱਠੂਗਾ, ਸੁਣਵਾਈ ਹੋਣੀ ਚਾਹੀਦੀ ਆ। ਜੇ ਇਹਨਾਂ ਪਸ਼ੂਆਂ ਦੀ ਥਾਂ ਕਿਹਾ ਜਾਂਦਾ ਨਾ ਕਿ ਵੇਲੇ ਪਸ਼ੂ ਆਪਣੇ ਉੱਤੇ ਲੈ ਲੈਂਦਾ, ਉਹ ਇਹਨਾਂ ਨੇ ਹੋ ਸਕਦਾ ਆਪਣੇ ਤੇ ਲੈ ਲਵੇ। ਜੇ ਕੋਈ ਬੱਚਾ ਸੰਪਰਕ 'ਚ ਆ ਜਾਂਦਾ, ਬੱਚਾ ਸਪਰਸ਼ ਕਰ ਲੈਂਦਾ, ਬੱਚਾ ਹੱਥ ਲਾ ਦਿੰਦਾ, ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਹਾਲਾਂਕਿ ਇਹਨਾਂ ਦਾ ਨੁਕਸਾਨ ਵੀ ਵੱਡਾ ਹੈ, ਇਹ ਛੋਟਾ ਨੁਕਸਾਨ ਨਹੀਂ ਗਿਣਿਆ ਜਾਊਗਾ, ਇਹ ਵੀ ਨੁਕਸਾਨ ਬਹੁਤ ਵੱਡਾ। ਇਹ ਵੀ ਰੱਬ ਦੇ ਜੀ ਆ, ਇਕੱਲੇ ਬੰਦੇ ਲਈ ਧਰਤੀ ਨਹੀਂ ਆ।
ਜਿਵੇਂ ਕਹਿੰਦੇ ਕਿ 84 ਲੱਖ ਜੂਨਾਂ, ਹਰ ਇੱਕ ਦਾ ਉਨਾ ਹੀ ਹੱਕ ਆ, ਤਾਂ ਇਹ ਵੀ ਬਹੁਤ ਵੱਡਾ ਨੁਕਸਾਨ ਆ। ਇਹਦੀ ਭਰਪਾਈ ਕੌਣ ਕਰੂਗਾ, ਸਵਾਲ ਇਹੀ ਨੇ। ਔਰ ਬਿਜਲੀ ਮੁਲਾਜ਼ਮ ਜਿਹੜੇ ਪਹਿਲਾਂ ਆਏ ਸੀ, ਉਹਨਾਂ ਦੀ ਦੇਖੋ ਕਿੱਡੀ ਬੜੀ ਅਣਗਹਿਲੀ, ਲਾਪਰਵਾਹੀ ਕਿ ਤੁਸੀਂ ਤਾਰਾਂ ਨੂੰ ਐਦਾਂ ਕਿੱਦਾਂ ਛੱਡ ਸਕਦੇ ਆ। ਕਹਿੰਦੇ ਖੰਭੇ ਨਾਲ ਬੰਨ੍ਹ ਕੇ ਚਲੇ ਗਏ ਇਹਨਾਂ ਦੇ ਕਹਿਣ ਦੇ ਮੁਤਾਬਕ, ਔਰ ਹੁਣ ਇਹਨਾਂ ਨੇ ਆਪ ਕਰੰਟ ਕੱਟਿਆ, ਪਲਾਸ ਦੇ ਨਾਲ ਤਾਰਾਂ ਕੱਟੀਆਂ। ਜੇ ਨਾ ਕੱਟਦੇ, ਜਿਹੜੀ ਮੌਤ ਦੀ ਰੱਸੀ ਆ, ਇਹਨੇ ਹੋਰ ਕਿਸ ਨੂੰ ਵੀ ਲੈ ਲੈਣਾ ਸੀ, ਹੋਰ ਕੋਈ ਵੀ ਸੰਪਰਕ ਚਾਹੀਦਾ ਤਾਂ ਕੰਮ ਔਖਾ ਹੋ ਜਾਣਾ ਸੀ। ਇੱਧਰ ਔਰਤਾਂ ਨੇ ਜਿਹੜੀਆਂ ਵਿਰਲਾਪ ਕਰ ਲਏ ਨੇ ਔਰ ਉਮੀਦ ਕਰਦੇ ਹਾਂ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ ਔਰ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ, ਕਿਉਂਕਿ ਇਹ ਇਹਨਾਂ ਦੀ ਗਲਤੀ ਨਹੀਂ ਹੈ, ਇਹ ਨੈਚੁਰਲ ਡਿਸਾਸਟਰ ਨਹੀਂ ਹੈ, ਮੈਨ ਮੇਡ ਡਿਸਾਸਟਰ ਹੈ, ਔਰ ਜਿਹਦੀ ਗਲਤੀ ਹੈ ਭਰਪਾਈ ਉਹ ਤੋਂ ਕਰਵਾਉਣੀ ਵੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।